ਤੇ ਅੱਜ ਗੱਲ ਕਰਨੀ ਆ ਬਾਈ ਆਪਾਂ SAM Acid ਬਾਰੇ। ਤੇ ਬਹੁਤ ਵੀਰਾਂ ਦਾ ਸਵਾਲ ਸੀਗਾ ਤੇ ਆਪਾਂ ਇੱਕ ਇੰਸਟਾ ਤੇ ਰੀਲ ਪਾਈ ਸੀ ਤੇ ਉਹ 'ਚ ਬਹੁਤ ਵੀਰ ਪੁੱਛ ਰਹੇ ਸੀ, ਬਾਈ ਤੁਸੀਂ ਕਿਹੜੀ ਦਵਾਈ ਪਾ ਰਹੇ ਹੋ, ਕੀ ਪਾ ਰਹੇ ਹੋ, ਟੈਂਕੀ 'ਚ ਕੀ ਪਾ ਰਹੇ ਹੋ? ਬਾਈ ਆਪਾਂ ਪਾ ਰਹੇ ਸੀ SAM Acid ਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਮੁਰਗੇ ਲਈ ਤੇ ਬਰਡ ਦੀ ਗਰੋਥ ਵਗੈਰਾ ਵਧੀਆ ਹੁੰਦੀ ਹੈ। ਤੇ ਭਰਾ ਇਹਦਾ ਮੇਨ ਕੰਮ ਹੈ ਜਿਹੜਾ ਪਾਣੀ ਦਾ ਪੀਐਚ ਲੈਵਲ ਡਾਊਨ ਰੱਖਣਾ। ਜਦੋਂ ਪਾਣੀ ਦਾ ਪੀਐਚ ਲੈਵਲ ਡਾਊਨ ਰਹੂਗਾ, ਮੁਰਗੇ 'ਚ ਈਕੋਲਾਈ ਦੀ ਪ੍ਰੋਬਲਮ ਵਗੈਰਾ ਨਹੀਂ ਆਊਗੀ ਤੇ ਵਧੀਆ ਆਪਣਾ ਲਾਟ ਬਹੁਤ ਵਧੀਆ ਤੰਦਰੁਸਤ ਚੱਲੂਗਾ। ਇਹਦਾ ਮੇਨ ਤਾਂ ਫਾਇਦਾ ਬਾਈ ਇਹ ਆ, ਸਭ ਤੋਂ ਪਹਿਲਾ ਫਾਇਦਾ। ਬਾਕੀ ਭਰਾ ਇੱਕ ਇਹ SAM Acid ਹੋਣ ਦੇ ਨਾਂ ਤੇ ਪਾਣੀ ਨੂੰ ਵੀ ਸਾਫ਼ ਰੱਖਦਾ ਹੈ, ਪਾਣੀ ਸਾਫ਼ ਰੱਖਣ ਵਾਲਾ ਪ੍ਰੋਡਕਟ ਵੀ ਮੰਨਿਆ ਜਾਂਦਾ ਹੈ। ਬਹੁਤ ਵੀਰ ਇਹਨੂੰ ਪਾਣੀ ਸਾਫ਼ ਰੱਖਣ ਲਈ ਵੀ ਪਾਉਂਦੇ ਆ ਤੇ ਬਹੁਤ ਵਧੀਆ ਬਾਈ ਇਹ। ਤਕਰੀਬਨ ਆਪਾਂ ਨੂੰ ਹਰੇਕ ਤੋਂ ਮਿਲ ਜਾਂਦਾ ਇਹ ਬਾਜ਼ਾਰ ਚੋਂ। 1500 ਤੋਂ ਲੈ ਕੇ 1800 ਦੇ ਅਰਾਊਂਡ ਅਰਾਊਂਡ ਇਹਦਾ ਰੇਟ ਆ 5 ਲੀਟਰ ਦਾ ਬਾਈ। ਤੇ 1000 ਲੀਟਰ ਪਾਣੀ 'ਚ 300 ml ਤੇ ਇਹਦੀ ਡੋਜ਼ ਆ ਬਾਈ ਨਿੱਤ ਦੀ। ਤੇ ਭਰਾ ਸਾਨੂੰ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਤੇ ਅਸੀਂ ਸਾਰੇ ਲਾਟਾਂ 'ਚ ਇਹਨੂੰ ਵਰਤਦੇ ਆਉਂਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਬਹੁਤ ਵਧੀਆ, ਬਹੁਤ ਵਧੀਆ ਫਾਇਦਾ ਲੱਗਿਆ। ਅੱਜ ਤੱਕ ਬਰਡ 'ਚ ਕੋਈ ਈਕੋਲਾਈ ਵਗੈਰਾ ਦੀ ਪ੍ਰੋਬਲਮ ਨਹੀਂ ਆਈ, ਕਿਉਂਕਿ ਜਦੋਂ ਪੀਐਚ ਲੈਵਲ ਪਾਣੀ ਦਾ ਉੱਪਰ ਹੁੰਦਾ ਤਾਂ ਹੀ ਬਰਡ 'ਚ ਈਕੋਲਾਈ ਦੀ ਪ੍ਰੋਬਲਮ ਆਉਂਦੀ ਆ, ਤਾਂ ਪਾਣੀ ਭਰਨ ਦੀ ਪ੍ਰੋਬਲਮ ਆਉਂਦੀ ਆ। ਤੇ ਭਰਾ ਇਹਦੀ ਮਦਦ ਨਾਲ ਸਾਨੂੰ ਤਾਂ ਅੱਜ ਤੱਕ ਇਹਦੀ ਕੋਈ ਪ੍ਰੋਬਲਮ ਨਹੀਂ ਆਈ ਇੱਦਾਂ ਦੀ। ਤੇ ਬਹੁਤ ਵਧੀਆ ਭਰਾ, ਸਾਰੇ ਭਰਾ ਵਰਤ ਕੇ ਦੇਖਣ ਜ਼ਰੂਰ ਤੇ ਬਹੁਤ ਵਧੀਆ ਰਿਜ਼ਲਟ ਆ ਬਾਈ ਇਹਦਾ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਇੱਕ ਇਹਦੀ ਜਗ੍ਹਾ ਗੋਲੀਆਂ ਵੀ ਆਉਂਦੀਆਂ ਨੇ, ਉਹ ਤੁਹਾਨੂੰ ਮੈਂ ਕੱਲ੍ਹ ਦਿਖਾ ਦੂੰਗਾ, ਬਟ ਉਹਦੇ ਨਾਲੋਂ ਜ਼ਿਆਦਾ ਬੈਨੀਫੀਸ਼ੀਅਲ ਹੈ ਇਹ। ਤੇ ਜ਼ਰੂਰ ਵਰਤੋ ਭਰਾ ਜਾਂ ਸਾਰੇ ਫਾਰਮਰ ਵੀਰ ਤੇ ਵੱਧ ਤੋਂ ਵੱਧ ਫਾਇਦਾ ਲਓ ਇਹ ਚੀਜ਼ ਦਾ। ਤੇ ਜੇ ਪਾਣੀ ਦਾ ਪੀਐਚ ਲੈਵਲ ਡਾਊਨ ਰਹੂਗਾ ਤਾਂ ਆਪਣਾ ਮੁਰਗਾ ਵਧੀਆ ਬਚਿਆ ਰਹੂਗਾ ਈਕੋਲਾਈ ਤੋਂ, ਗਰੋਥ ਵਗੈਰਾ ਵਧੀਆ ਕਰੂਗਾ, ਮੋਰਟੈਲਿਟੀ ਤੇ ਬਹੁਤ ਜ਼ਿਆਦਾ ਘੱਟ ਅਸਰ ਪਊਗਾ।